Sai Ji ਦਾ ਪਰਸਨਲ ਰੂਮ ਖੋਲਤਾ ਸੀ ਮੇਰੇ ਲਈ ਤੇ ਮੈਨੂੰ ਬਿਠਾਤਾ।
ਹੂੰ। ਹੂੰ।
ਮੈਂ ਤਾਂ ਪਹਿਲਾਂ ਡਰ ਗਿਆ, ਮੈਂ ਕਿਹਾ ਯਾਰ ਇੰਨੀ ਕੁ ਮੈਨੂੰ ਇੱਜ਼ਤ ਮਿਲ ਰਹੀ ਹੈ, ਇੰਨਾ ਕੁ ਪਿਆਰ ਮਿਲ ਰਿਹਾ, ਇੰਨਾ ਕੁ ਐਕਸੈਸ ਮਿਲ ਰਿਹਾ ਮੈਨੂੰ।
ਅੱਛਾ ਜੀ। ਹੂੰ। ਹੂੰ। ਹੂੰ।
ਫਿਰ ਉੱਥੇ ਲਾਚੀਆਂ ਪਈਆਂ ਸੀਗੀਆਂ, ਕੈਸਟਾਂ ਪਈਆਂ ਸੀਗੀਆਂ, ਮਾਸਟਰ ਪਏ ਸੀ ਗੁਰਦਾਸ ਮਾਨ ਸਾਹਿਬ ਦੇ।
ਹਾਂਜੀ। ਹਾਂਜੀ।
ਬੜਾ ਮੈਂ 1-1.5 ਘੰਟਾ ਉਸ ਰੂਮ 'ਚ, ਐਨਰਜੀ ਬਹੁਤ ਹਾਈ ਸੀਗੀ ਉਹ।
ਤੁਸੀਂ ਇੱਕ ਵਾਰੀ ਦੱਸਿਆ ਸੀ ਤੁਹਾਡਾ Nakoder ਡੇਰੇ ਜਾਣ ਦਾ ਸਬੱਬ ਬਣਿਆ, ਬਹੁਤ ਸਾਰੇ ਸਿੰਗਰ ਜਾਂਦੇ ਉੱਥੇ, ਤੇ ਹੁਣ ਵੀ ਗਏ ਹੋ ਕਿ ਉਦੋਂ ਹੀ ਲਾਸਟ ਟਾਈਮ?
ਹਾਂ, ਹੁਣ ਤਾਂ ਮੈਨੂੰ ਕਾਫੀ ਚਿਰ ਹੋ ਗਿਆ ਨਹੀਂ ਗਿਆ ਮੈਂ, ਤਕਰੀਬਨ ਮੈਨੂੰ 13-14 ਸਾਲ ਹੋ ਗਏ ਨਹੀਂ ਗਏ ਨੂੰ।
ਓਕੇ। ਹੂੰ। ਕਿਵੇਂ ਦਾ ਫੀਲ ਆਇਆ ਸੀ ਉੱਥੇ ਜਾ ਕੇ?
ਮੈਂ ਤਾਂ ਬਹੁਤ ਅੱਛਾ ਫੀਲ, ਬਹੁਤ, ਹਾਂ ਡੈਫੀਨੇਟਲੀ।
ਸੂਫੀਜ਼ਮ ਵਾਲਾ ਹੈ।
ਉਹਨਾਂ ਨੇ Sai Ji ਦਾ ਪਰਸਨਲ ਰੂਮ ਖੋਲਤਾ ਸੀ ਮੇਰੇ ਲਈ ਤੇ ਮੈਨੂੰ ਬਿਠਾਤਾ।
ਹੂੰ। ਹੂੰ।
ਮੈਂ ਤਾਂ ਪਹਿਲਾਂ ਡਰ ਗਿਆ, ਮੈਂ ਕਿਹਾ ਯਾਰ ਇੰਨੀ ਕੁ ਮੈਨੂੰ ਇੱਜ਼ਤ ਮਿਲ ਰਹੀ ਹੈ, ਇੰਨਾ ਕੁ ਪਿਆਰ ਮਿਲ ਰਿਹਾ, ਇੰਨਾ ਕੁ ਐਕਸੈਸ ਮਿਲ ਰਿਹਾ ਮੈਨੂੰ।
ਅੱਛਾ ਜੀ। ਹੂੰ। ਹੂੰ। ਹੂੰ।
ਫਿਰ ਉੱਥੇ ਲਾਚੀਆਂ ਪਈਆਂ ਸੀਗੀਆਂ, ਕੈਸਟਾਂ ਪਈਆਂ ਸੀਗੀਆਂ, ਮਾਸਟਰ ਪਏ ਸੀ ਗੁਰਦਾਸ ਮਾਨ ਸਾਹਿਬ ਦੇ।
ਹਾਂਜੀ। ਹਾਂਜੀ।
ਬੜਾ ਮੈਂ 1-1.5 ਘੰਟਾ ਉਸ ਰੂਮ 'ਚ, ਐਨਰਜੀ ਬਹੁਤ ਹਾਈ ਸੀਗੀ ਉਹ, ਵੈਰੀ ਸਪਿਰਚੁਅਲ ਐਨਰਜੀ।
ਹੂੰ। ਹੂੰ।
ਬਟ ਮੇਰਾ ਨਸੀਬ ਖਰਾਬ ਹੈ ਕਿ Sai Ji ਉਸ ਵੇਲੇ ਚੋਲਾ ਛੋੜ ਚੁੱਕੇ ਸੀਗੇ, ਉਹ ਜਾ ਚੁੱਕੇ ਸੀਗੇ, ਨਹੀਂ ਤੇ ਮੈਂ ਉਹਨਾਂ ਨੂੰ ਵੀ ਮਿਲਦਾ।
ਹੂੰ। ਹੂੰ।
ਬਟ ਉਹਨਾਂ ਦਾ ਇੱਕ ਪਰਛਾਵਾ ਗੁਰਦਾਸ ਮਾਨ ਭਾਜੀ ਨੂੰ ਮਿਲ ਕੇ ਮੈਨੂੰ ਫੀਲ ਹੁੰਦਾ।
ਮਿਲਦੇ ਹੋ ਉਹਨਾਂ ਨੂੰ?
ਹਾਂ, ਉਹਨਾਂ ਨੂੰ ਮੈਂ ਮਿਲਦਾ ਰਹਿੰਦਾ, ਬਹੁਤ ਮਤਲਬ ਬਹੁਤ ਪਿਆਰ ਕਰਦੇ ਨੇ ਮੈਨੂੰ।
ਓਕੇ। ਹੂੰ।
ਤੇ ਗੁਰਿਕ ਬਾਈ ਨਾਲ ਵੀ ਗੱਲ ਹੁੰਦੀ ਰਹਿੰਦੀ ਹੈ, ਉਹਨਾਂ ਦੇ ਮੁੰਡੇ ਨਾਲ, ਉਹਨਾਂ ਦੇ ਬੇਟੇ ਨਾਲ।
ਜੀ। ਹੂੰ। ਹੂੰ।
ਤੇ ਉਹ ਅਲੱਗ ਰੂਹਾਂ ਨੇ ਬੇਸਿਕਲੀ, ਉਹ ਥਾਵਾਂ ਅੱਡ ਨੇ।
ਬਿਲਕੁਲ। ਹੂੰ।
ਮਤਲਬ ਜਿੱਦਾਂ ਦਾ ਮਤਲਬ ਐਕਸਪੀਰੀਅੰਸ ਬੰਦਾ ਉੱਥੇ ਲੈਂਦਾ ਨਾ ਜਾ ਕੇ, ਉਹ ਤੁਸੀਂ ਬਿਆਨ ਨਹੀਂ ਕਰ ਸਕਦੇ, ਉਹ ਤੁਸੀਂ ਦੱਸ ਹੀ ਨਹੀਂ ਸਕਦੇ ਤੁਹਾਨੂੰ ਹੋਇਆ ਕੀ ਉੱਥੇ ਜਾ ਕੇ।
ਹੂੰ। ਬਿਲਕੁਲ ਸਹੀ ਗੱਲ ਹੈ। ਹੂੰ।
ਤੁਸੀਂ ਸ਼ਾਇਦ ਕੋਈ ਸ਼ਾਇਰੀ ਲਿਖ ਸਕਦੇ ਹੋ ਉਹਦੇ ਤੇ ਜਾਂ ਕੋਈ ਗੀਤ ਹੀ ਲਿਖ ਸਕਦੇ ਹੋ ਉਹਦੇ ਤੇ।
ਹੂੰ। ਹੂੰ।
ਉਹ ਬਲੈਸ ਚੀਜ਼ਾਂ ਨੇ।
ਬਲੈਸਡ।
ਮੈਨੂੰ ਲੱਗਦਾ ਹੈ ਕਿ ਇਹੋ ਜਿਹੀ ਸਾਰੀਆਂ ਥਾਵਾਂ ਤੇ, ਸਾਰੀ ਇਬਾਦਤ ਗਾਹਾਂ ਤੇ, ਚਾਹੇ ਉਹ ਮੰਦਰ ਹੋਵੇ, ਚਾਹੇ ਗੁਰਦੁਆਰਾ ਹੋਵੇ, ਚਾਹੇ ਮਸਜਿਦ ਹੋਵੇ, ਚਾਹੇ ਦਰਗਾਹਾਂ ਹੋਣ, ਚਾਹੇ ਬਾਕੀ ਜਗ੍ਹਾ ਹੋਣ, ਉੱਥੇ ਇਨਸਾਨ ਨੂੰ ਜਾਣਾ ਚਾਹੀਦਾ।
ਹੂੰ। ਹੂੰ। ਹੂੰ।
ਇਨਸਾਨ ਨੂੰ ਇਹ ਪਤਾ ਲੱਗਦਾ ਕਿ ਉਹ ਕਿੱਥੇ ਸਟੈਂਡ ਕਰਦਾ ਹੈ ਇਸ ਪੂਰੀ ਦੁਨੀਆ 'ਚ, ਬ੍ਰਹਮਾਂਡ 'ਚ ਕਿੱਥੇ ਸਟੈਂਡ ਕਰਦਾ।
ਜੀ। ਹੂੰ।